ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ ਜੀ। ਅਸੀਂ ਹੋ ਚੁੱਕੇ ਹਾਂ ਜੀ ਰਾਜਸਥਾਨ ਦੇ ਵਿੱਚ ਐਂਟਰ ਹੈ, ਤੇ ਰਾਜਸਥਾਨ ਦੇ ਵਿੱਚ ਤਾਂ ਬਾਈ ਬਾਹਲਾ ਸੁੱਕਾ ਬਾਈ ਮੌਸਮ ਹੈ ਇੱਧਰ ਬਾਈ, ਹਨਾ। ਜਮਾਂ ਬਾਈ ਬਰਨੋਂ ਹੀ ਉੱਡਦੀ ਹੈ ਕਹਿੰਦੇ, ਤੇ ਜਿਹੜਾ ਬਾਈ ਬਰਸਾਤ ਦਾ ਹਨਾ ਉੱਧਰ ਪਈ ਜਾਂਦਾ, ਉੱਧਰ ਇੱਕ ਪਾਸੇ ਡੋਬੀ ਜਾਂਦਾ ਬਾਈ, ਤੇ ਇੱਧਰ ਰਾਜਸਥਾਨ ਕੰਨੀ ਬਾਈ ਜਮਾਂ ਸੁੱਕਾ ਮਾਹੌਲ ਹੈ ਬਾਈ।
ਮਾੜਾ ਮੋਟਾ ਜਿਹਾ।
ਬਸ ਮਾੜਾ ਮੋਟਾ ਜਿਹਾ ਹੈਗਾ ਜੀ ਜਮਾਂ ਬਾਈ। ਆ ਦਿਖਾ ਕੇ ਬਾਈ, ਜਮਾਂ ਸੁੱਕਾ।
ਮੂੰਗੀ ਦੇਖ ਬਾਈ, ਬਹੁਤ ਸੋਹਣੀ।
ਫਸਲ ਬਾਈ ਮੂੰਗੀ, ਬਾਜਰਾ, ਨਰਮਾ, ਗਵਾਰਾ।
ਬਹੁਤ ਸੋਹਣਾ।
ਬਹੁਤ ਸੋਹਣਾ ਬਾਈ, ਸਿਰਾ ਲੱਗਿਆ ਪਿਆ ਕੰਮ। ਇੱਥੇ ਬਾਈ ਮੋਟਰਾਂ ਚੱਲੀ ਜਾਂਦੀਆਂ ਇੱਧਰ। ਆ ਪਿੱਛੇ ਜੇ ਮੋਟਰ ਚੱਲੀ ਜਾਂਦੀ ਸੀ ਬਾਈ, ਤੁਹਾਨੂੰ ਦਿਖਾਵਾਂਗੇ ਆਉਂਦੇ ਬਾਈ। ਬਾਈ ਸੂਰਜ ਕੀ ਕੱਢਿਆ ਨਾ ਇੱਧਰ, ਦਿਖਾਵਾਂ ਇੱਕ ਮਿੰਟ ਇੱਥੇ ਜੇ। ਆਏ ਬਾਈ, ਗਰਮੀ ਆ ਬਾਈ, ਪੂਰੀ ਗਰਮੀ, ਬਹੁਤ ਜ਼ਿਆਦਾ ਗਰਮੀ ਆ ਬਾਈ। ਰਾਜਸਥਾਨ ਦਾ ਮਾਹੌਲ ਹੀ ਹੋਰ ਹੈ ਬਾਈ ਇੱਧਰ। ਕਿਉਂ ਹੈਪੀ, ਸਿਰਾ ਮਾਹੌਲ ਹੈ ਨਾ ਇੱਧਰ?
ਵਧੀਆ ਆਪਣੇ ਨਾਲ।
ਹਾਂ, ਰਹਿ ਗਿਆ ਕਿੰਨੇ ਕਿਲੋਮੀਟਰ ਰਹਿ ਗਿਆ ਬਾਈ ਆਪਾਂ?
5 ਕਿਲੋਮੀਟਰ।
5 ਕਿਲੋਮੀਟਰ ਬਾਈ ਅੱਗੇ ਆ।
ਗੁੱਗਾ ਮੈੜੀ ਜਾ ਰਹੇ।
ਗੁੱਗਾ ਮੈੜੀ ਤੇ ਜਾ ਰਹੇ ਆ ਬਾਈ, 5 ਕਿਲੋਮੀਟਰ ਰਹਿ ਗਏ ਤੇ ਜਾਈ ਜਾਂਦੇ ਆ ਬਾਈ ਅਸੀਂ। ਸੱਤਾ ਬਾਈ, ਰਣਜੀਤ ਬਾਈ ਤੇ ਹੈਪੀ ਬਾਈ। ਬਾਈ ਰਾਜਸਥਾਨ ਦੇ ਟਿੱਬੇ ਹੋਏ ਮਿਲੇ ਬਾਈ ਟਿੱਬੇ। ਉਹ ਟਿੱਬੇ ਬਾਈ। ਗਵਾਰਾ, ਟਿੱਬਿਆਂ ਤੇ ਗਵਾਰਾ ਨੀ ਦੇਖਿਆ ਸੀ ਬਾਈ, ਉਹ ਦੇਖ ਲਓ ਬਾਈ। ਮੂੰਗਫਲੀ, ਬਾਹਲਾ ਕੁਛ ਆ ਬਾਈ ਇੱਧਰ ਤਾਂ ਰਾਜਸਥਾਨ 'ਚ ਤਾਂ। ਵੇਖਣ ਵਾਲਾ ਹੀ ਆ ਰਾਜਸਥਾਨ ਤਾਂ ਜਮਾਂ। ਤੇ ਲੋਕੇਸ਼ਨ ਵੀ ਬਾਈ ਬੱਦਲਾਂ ਦੀ ਤੁਹਾਨੂੰ ਦਿਸੀ ਜਾਂਦੀ ਹੈ ਨਾ ਸ਼ੀਸ਼ੇ ਵਿੱਚ ਦੀ, ਬਹੁਤ ਸੋਹਣੀ ਆ ਬਾਈ। ਬਾਹਲਾ ਤਕੜਾ ਵਿਊ ਹੈ ਬਾਈ। ਦੇਖ ਬਾਈ, ਆਪਾਂ ਕਹਿੰਦੇ ਆਪਣੇ ਪੰਜਾਬ 'ਚ ਹੀ ਬੜਾ ਰਸ਼ ਰਹਿੰਦਾ, ਇੱਧਰ ਵੀ ਤਾਂ ਬਹੁਤ ਰਸ਼ ਰਹਿੰਦਾ ਬਾਈ। ਸੜਕਾਂ ਦੇ ਉੱਤੇ, ਮੇਨ ਰੋਡ ਦੇ ਉੱਤੇ ਬਹੁਤ ਰਸ਼ ਹੈ ਬਾਈ। ਵਾਹਣ ਬਹੁਤ ਵਿਹਲੇ ਪਏ ਹੈਪੀ ਨਾ।
ਸਾਰਾ ਗਵਾਰਾ ਤੇ ਬਸ ਆਹੀ ਹੈ, ਮੂੰਗੀ।
ਗਵਾਰਾ, ਮੂੰਗਫਲੀ ਤੇ ਆਹ ਮੂੰਗੀ। ਮੂੰਗੀ ਬਾਹਲੀ ਹੈ ਨਾ।
ਨਰਮਾ ਤਾਂ ਬਹੁਤ ਘੱਟ ਥੋੜਾ ਜਿਹਾ।
ਨਰਮਾ ਘੱਟ ਹੀ ਹੈ ਬਾਈ, ਹਾਂ।
ਬੈਠੇ ਕਿ ਵੀਡੀਓ ਬਣਾਉਣਾ।
ਆਹ ਦੇਖੋ ਬਾਈ ਮੂੰਗੀ। ਕੱਲੇ ਬੱਦਲ ਹੈ ਬਾਈ ਇੱਧਰ ਤਾਂ, ਆਹ ਦੇਖ ਲਓ, ਕੋਈ ਮੀਂਹ ਮੂੰਹ ਨਹੀਂ, ਕੁਛ ਨਹੀਂ ਬਾਈ ਇੱਧਰ। ਜਮਾਂ ਮੌਸਮ ਸੁੱਕਾ ਪਿਆ ਬਾਈ। ਆ ਦੇਖ ਬਾਈ ਧਰਤੀ। ਇੱਧਰ ਬੇਰ ਵੀ ਹੋਣਗੇ ਨਾ ਹੈਪੀ, ਹਨਾ ਬਾਈ?
ਇਹ ਜੰਡ ਬਹੁਤ ਹੈ ਹਨਾ?
ਹੈ?
ਜੰਡ ਬਹੁਤ ਹੈ।
ਜੰਡ ਵਾਲੇ, ਹਾਂ। ਆ ਪੈਦਲ ਯਾਤਰਾ ਬਾਈ। ਬਾਈ ਫੋਨ ਵੀ ਚਲਾਉਂਦਾ ਜਾਂਦਾ ਹੈ।
ਨਹੀਂ, 3 ਕਿਲੋਮੀਟਰ।
3 ਕਿਲੋਮੀਟਰ ਰਹਿ ਗਿਆ ਬਾਈ। ਤੇ ਆ ਆ ਗਈ ਬਾਈ ਇੱਕ ਛੋਟੀ ਜਿਹੀ ਨਹਿਰ, ਕੱਸੀ ਜਿਹੀ ਆ ਬਾਈ, ਛੋਟੀ ਜਿਹੀ। ਰਾਜਸਥਾਨ।
ਹੁਣ ਤਾਂ ਤਕਰੀਬਨ ਸਾਰੇ ਪੱਕੇ ਹੋ ਗਏ ਰਹਿਣ ਵਾਲੇ।
ਠੀਕ ਆ ਬਾਈ, ਅੱਗੇ ਚੱਲ ਕੇ ਤੁਹਾਨੂੰ ਹੋਰ ਅਪਡੇਟ ਦੇਵਾਂਗੇ ਨਵੀਂ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।